ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇਸ ਕਦਰ ਵਿਗੜ ਚੁੱਕੀ ਹੈ ਕਿ ਨਿਤ ਦਿਨ ਕਤਲ ਤੇ ਲੁੱਟ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਦਿਨ ਦਿਹਾੜੇ ਰਾਹਗੀਰਾਂ ਨੂੰ ਲੁੱਟ ਲਿਆ ਜਾਂਦਾ ਪਰ ਸਰਕਾਰਾਂ ਦੇ ਵੱਲੋਂ ਕੋਈ ਵੀ ਪ੍ਰਸ਼ਾਸਨ ਦੇ ਵੱਲੋਂ ਕਦਮ ਨਹੀਂ ਚੁੱਕੇ ਜਾ ਰਹੇ ਕੋਈ ਵੀ ਸਖਤੀ ਨਹੀਂ ਕੀਤੀ ਜਾ ਰਹੀ ਲਗਾਤਾਰ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ ਤਾਜ਼ਾ ਮਾਮਲਾ ਬੋਰ ਦਾ ਸਾਹਮਣੇ ਆਇਆ ਜਿੱਥੇ ਪਿੰਡ ਮੌਜਗੜ ਦੇ ਵਸਨੀਕ ਦੋ ਪਰਾਵਾਂ ਤੇ ਨਕਾਬਪੋਸ਼ ਨੌਜਾਨਾ ਦੇ ਵੱਲੋਂ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ 2.5 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਭਰਾ ਗੰਗਾਨਗਰ ਦੇ ਵਿੱਚ ਪੈਸੇ ਦੇਣ ਦੇ ਲਈ ਸੁਨਾਰੇ ਨੂੰ ਜਾ ਰਹੇ ਸਨ ਪੀੜਤਾਂ ਦਾ ਇਸ ਦੌਰਾਨ ਕੀ ਕਹਿਣਾ ਆਉ ਸੁਣਦੇ ਆ ਤੇ ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਕੀ ਬਿਆਨ ਦਿੱਤਾ ਗਿਆ ਉਹ ਵੀ ਤੁਹਾਨੂੰ ਸੁਣਾਉਂਦੇ ਆ ਜੀ ਵੀਰੇ ਜੀ ਪ੍ਰੇਮ ਕੁਮਾਰ ਜੀ ਪ੍ਰੇਮ ਕੁਮਾਰ ਜੀ ਕਿਵੇਂ ਲੋਟਪਟ ਹੋਈ ਹੈ ਤੁਹਾਡੇ ਨਾਲ ਕਿੰਨੇ ਦੀ ਹੋਈ ਹੈ ਮੈਂ ਮੇਰੇ ਪਿੰਡ ਤੋਂ ਕੰਮ ਤੇ ਜਾ ਰਿਹਾ ਸੀ ਗੰਗਾਨਗਰ ਮੇਰਾ ਗੰਗਾਨਗਰ ਦੁਕਾਨ ਹੈ ਉੱਥੇ ਤੇ 10:30 ਵਜੇ ਮੈਂ ਆਪਣਾ ਨਿਕਲੇ ਆ ਮੋਟਰਸਾਈਕਲ ਤੇ ਤੇ ਪਿੰਡ ਤੋਂ ਟੱਪ ਕੇ ਉਹਨਾਂ ਨੇ ਤਿੰਨ ਬੰਦੇ ਸੀ ਤੇ ਉਹਨਾਂ ਨੇ ਮੋਟਰਸਾਈਕਲ ਤੁਹਾਡੇ ਮੋਟਰਸਾਈਕਲ ਦੇ ਲਾਇਆ ਤੇ ਅਸੀਂ ਰੋਕ ਲਿਆ ਮੋਟਰਸਾਈਕਲ ਚਾਬੀ ਗੜ ਤੇ ਉਹਨਾਂ ਕੋਲ ਹਥਿਆਰ ਦੇ ਰੂਪ ਚ ਵੀ ਕੱਸੀ ਆਂ ਬੰਦੇ ਸੀ ਉਹ ਸਾਡੇ ਮਾਰਨ ਲੱਗੇ ਮੈਂ ਡਿੱਗ ਗਿਆ ਪੈਸੇ ਮਰਜ਼ੀ ਚਿਪਾਏ ਸੀ ਉਹ ਅਕੀ ਥਿੱਲੀ ਬਾਹਰ ਆ ਗਿਆ ਉਹਨੇ ਪਹਿਲੇ ਪੈਸੇ ਚੱਕੇ ਮੈਂ ਖੋਣ ਲੱਗ ਗਿਆ ਮੇਰੇ ਹੱਥ ਤੇ ਆ ਬੰਦਾ ਮਰ ਤੇ ਉਹਨੇ ਲੈ ਲਿਆ ਤੇ ਬਾਅਦ ਚ ਥੋੜੀ ਦੇਰ ਹੋ ਰਹੀ ਕਵਾਰੀ ਥੋੜੀ ਹੋਰ ਬਹਤਾ ਪਈ ਫਿਰ ਮੇਰੇ ਗਲਚਤ ਦਿੱਤੀ ਸੀ ਉਹਨੇ ਫੜੀ ਇੱਕਦਮ ਇਹ ਪੈਸਾ ਕਿੱਥੇ ਲੈ ਕੇ ਜਾ ਰਹੇ ਸੀਗੇ ਐਸੇ ਮੈਂ ਸੁਨਿਆਰੇ ਕੋਲ ਲੈ ਕੇ ਜਾ ਰਹੇ ਸੀ ਤੇ ਇਹ ਨਾ ਤੇ ਅਪਰਾਧਾ ਵਿਆਹ ਦੀ ਕਾਮਲੀ ਹੋ ਗਈ ਤੇ ਪੁਲਿਸ ਮੌਕੇ ਤੇ ਪਹੁੰਚੀ ਸੀ ਪੁਲਿਸ ਥੋੜੀ ਦੇਰ ਬਾਅਦ ਪਹੁੰਚੀ ਹੈ ਪਹੁੰਚ ਗਈ ਸੀ ਥੋੜੀ ਦੇਰ ਬਾਅਦ ਪਹੁੰਚੀ ਹੁਣ ਤੱਕ ਕੋਈ ਕਾਰਵਾਈ ਹੋਈ ਹੈ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਆਈ ਬਿਆਨ ਲੈ ਲਏ ਬਸ ਕੋਈ ਕਾਰਵਾਈ ਨਹੀਂ ਹੋਈ ਕੁਛ ਨਹੀਂ ਹੋਇਆ ਮਾਰੇ ਘੁੱਟਿਆ ਵੀ ਉਹਨਾਂ ਨੇ ਹਾਂਜੀ ਮਾਰੇ ਮਰਿਆ ਕਦੇ ਬੱਚੀ ਹੈ ਫੇਰ ਤੇ ਬੱਚੀ ਹੈ ਗਿੱਟੇ ਤੇ ਬੱਚੀ ਹੈ ਕੋਈ ਲੱਗਦਾ ਕੋਈ ਬੇਤੀ ਬੰਦੇ ਦਾ ਕੰਮ ਹੈ ਹਾਂਜੀ ਬੇਤੀ ਜਾਨਦਾ ਮੈਂ ਉਹਨੂੰ ਇੱਕ ਮੁੰਡੇ ਨੂੰ ਜਾਨਦਾ ਉਹ ਸਾਡੇ ਹੁਵੰਡੀ ਦੇ ਕੋਈ ਰਿਸ਼ਤੇਦਾਰੀ ਚ ਹੈ ਪਛਾਨ ਚਾਹਦੇ ਆ ਜਾਂ ਵੈਸੇ ਅੰਦਾਜ਼ਾ ਹੈ ਪਛਾਨ ਚ ਆਂਦਾ ਹੈ ਆਂਦਾ ਹੈ ਪਛਾਨ ਲਿਆ ਪੁਲਿਸ ਨੂੰ ਲਿਖਾਇਆ ਹਾਂਜੀ ਲਿਖਾਇਆ ਹੈ ਪ੍ਰੇਮ ਕੁਮਾਰ ਤੇ ਰਾਮ ਕੁਮਾਰ ਨਾਲ ਲੁੱਟਖੋ ਇਹ ਕੀ ਮਾਮਲਾ ਹੈ ਜੀ ਇਹ तकरीबन ਅੱਜ ਸਾਡੇ ਕੋਲ ਦੋ ਮਰੀਜ਼ ਆਏ ਨੇ ਪ੍ਰੇਮ ਕੁਮਾਰ ਅਤੇ ਰਾਮ ਕੁਮਾਰ ਜੋ ਕਿ ਮੋਜਗੜ ਦੇ ਰਹਿਣ ਵਾਲੇ ਨੇ ਦਿਲੀਪ ਕੁਮਾਰ ਇਹਨਾਂ ਦੇ ਪਿਤਾ ਜੀ ਦਾ ਨਾਮ ਹੈ ਇਹਨਾਂ ਦੇ ਕਹਿਣ ਮੁਤਾਬਿਕ ਇਹ ਘਰੋਂ ਆ ਰਹੇ ਸੀ ਔਰ ਮੋਜਗੜ ਟੱਪ ਕੇ ਪੈਟਰੋਲ ਪੰਪ ਦੇ ਕੋਲ ਇਹਨਾਂ ਕੋਲ ਕੋਈ ਲੁੱਟਖੋ ਹੋਈ ਹੈ ਜੀ ਕੋਈ ਕਹਿੰਦੀ ਕਿ ਕਿੰਨੇ ਕੁ ਦੀ ਲੁੱਟਖੋ ਹੋਈ ਹੈ ਕੁਛ ਨਹੀਂ ਨਹੀਂ ਚੀਜ਼ ਨਹੀਂ ਪੁੱਛੀ ਇਹਨਾਂ ਨੇ ਸਾਨੂੰ ਇੰਨਾ ਕਿਹਾ ਵੀ ਸਾਡੇ ਕੋਲ ਲੁੱਟਖੋ ਹੋਈ ਹੈ ਜੀ ਸੱਟਾਂ ਕਿੰਨੀਆਂ ਗੁਨੀਆਂ ਨਾਲ ਦੇ ਜੀ ਸੱਟਾਂ ਮਾਮੂਲੀ ਸੱਟਾਂ ਹੈਗੀਆਂ ਨੇ ਬਾਕੀ ਇਹਨਾਂ ਨੂੰ ਦਾਖਲ ਕਰਿਆ ਵਾ ਔਰ ਦੇਖ ਰਹੇ ਆਂ ਸੁਨਾ ਗੱਦੀ پولیس ਨੂੰ ਹਾਂ ਪੁਲਿਸ ਨੂੰ ਸੂਚਨਾ ਕਰ ਦਿੱਤੀ ਗਈ ਹੈ ਜੀ ਪੁਲਿਸ ਮੌਕੇ ਤੇ ਆਈ ਸੀ ਸਰ ਹਾਂ ਜੀ ਐਸ ਐਚ ਓ ਸਾਹਿਬ ਆਈ ਸੀਗੇ ਸਾਡੇ ਵੱਲੋਂ ਵੀ ਸੂਚਨਾ ਕਰ ਦਿੱਤੀ ਗਈ ਹੈ ਠੀਕ ਹੈ ਅੱਜ ਪਿੰਡ ਮੋਜਗੜ ਦੇ ਵਸਨੀਕ ਪ੍ਰੇਮ ਕੁਮਾਰ ਅਤੇ ਰਵੀ ਕੁਮਾਰ ਪੁੱਤਰ ਦਲੀ ਕੁਮਾਰ ਜੋ ਕਿ ਸਿਵਲ ਹਸਪਤਾਲ ਦਾਖਲ ਹੋਏ ਸਨ ਜਿਨ੍ਹਾਂ ਨੇ ਆਪਣਾ ਬਿਆਨ ਲਿਖਾਇਆ ਸੀ ਕਿ ਉਹਨਾਂ ਕੋਲੋਂ 2.5 ਲੱਖ ਰੁਪਏ ਦੀ ਨਗਦੀ ਨਦੀਕ ਪਿੰਡ ਮੋਜਗੜ ਤੋਂ ਖੋਹ ਕੀਤੀ ਗਈ ਹੈ ਜਿਨ੍ਹਾਂ ਵਿੱਚ ਇੱਕ ਨੌਜਵਾਨ ਲੜਕੇ ਨੂੰ ਉਹ ਜਾਣਦੇ ਹਨ ਜਿਸ ਸੰਬੰਧੀ ਮੇਰੇ ਵੱਲੋਂ ਤਫ਼ਤੀਸ਼ ਕੀਤੀ ਗਈ ਮੌਕੇ ਤੇ ਜਾ ਕੇ ਜੋ ਇਹ ਲੜਾਈ ਵੀ ਜਿੱਥੇ ਦਿਖਾ ਰਹੇ ਹਨ ਉੱਥੇ ਨਹੀਂ ਹੋਣੀ ਪਾਈ ਜੋ ਕਿ ਪਿੰਡ ਦੇ ਨੇੜੇ ਹੀ ਹੋਣੀ ਪਾਈਗੀ ਹੈ ਜਿਸ ਜੋ ਜਿੱਥੋਂ ਪਤਾ ਕਰਨ ਤੋਂ ਆ ਲੋਕਾਂ ਕੋਲੋਂ ਪਤਾ ਕਰਨ ਤੇ ਪਤਾ ਲੱਗਾ ਕਿ ਉੱਥੇ ਕੋਈ ਪੈਸਾ ਸੰਬੰਧੀ ਕੋਈ ਖੋਹ ਨਹੀਂ ਹੋਈ ਸਿਰਫ ਇਹਨਾਂ ਦੇ ਆਸੇ ਲੜਾਈ ਜਰੂਰ ਹੋਈ ਜੋ ਪੁਰਾਣੀ ਰੰਜਿਸ਼ ਹੋਣ ਕਰਕੇ ਹੋਈ ਹੈ ਜਿਸ ਸੰਬੰਧੀ ਤਫ਼ਤੀਸ਼ ਜਾਰੀ ਹੈ